ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਤੁਹਾਨੂੰ ਜਿਹੜੀ ਆਪਾਂ niliravi ਦੇ ਵਿੱਚ ਮੱਝ ਦਿਖਾਉਣੀ ਹੈ ਦੋਸਤੋ, ਤੇ ਇੱਕ ਝੋਟੀ ਹੋਵੇਗੀ, ਪਹਿਲਾ ਸੂਆ ਸੂਈ ਹੋਈ ਝੋਟੀ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਵੀਰ ਹੁਣਾਂ ਦਾ ਕੋਈ ਪਸ਼ੂ ਵਪਾਰ ਦਾ ਕੰਮ ਨਹੀਂ ਹੈਗਾ ਦੋਸਤੋ, ਬਿਲਕੁਲ ਘਰੇਲੂ ਘਰ ਦੇ ਪਸ਼ੂ ਆ, ਜਿਨ੍ਹਾਂ ਵਿੱਚੋਂ ਦੋਸਤੋ ਅੱਜ ਦੋ ਐਨੀਮਲ ਜਿਹੜੇ ਹੈਗੇ, ਦੋ ਪਸ਼ੂ ਆ, ਉਹ ਵਿਕਾਊ ਆ। ਇੱਕ ਬਿਲਕੁਲ ਸੂਈ ਸਵਾਈ ਹੈਗੀ ਦੋਸਤੋ, ਤੇ ਕਿੰਨੇ ਕੁ ਸਮੇਂ ਦੇ ਲਾਗੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਬਿਲਕੁਲ ਸਕਰੀਨ ਦੇ ਉੱਪਰ ਜਿਹੜੀ ਸਾਹਮਣੇ niliravi ਦੀ ਦੋਸਤੋ ਮੱਝ ਆ, ਇਹ ਵਿਕਾਊ ਆ। ਤੇ ਚੱਲਦੇ ਆ ਵੀਰ ਦੇ ਕੋਲ ਵਧੇਰੇ ਡਿਟੇਲ ਦੇ ਲਈ, ਪੁੱਛ ਲੈਂਦੇ ਆ ਕੀ ਜਾਣਕਾਰੀ ਹੈਗੀ ਹੈ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਵੀਰੇ, ਪ੍ਰੋਪਰ ਥਾਂ ਟਿਕਾਣਾ ਕਿਹੜਾ ਪੈ ਗਿਆ, ਪਿੰਡ ਕਿਹੜਾ ਪੈ ਗਿਆ?
ਥਾਂ ਟਿਕਾਣਾ ਵੀਰ ਮੰਨਣ ਅੱਡਾ ਪੈ ਜਾਂਦਾ ਆਪਣਾ ਤੇ ਐਵਾਂ ਖੁਰਦ ਆ।
ਹਾਂਜੀ, ਐਮਾ ਖੁਰਦਾ, ਠੀਕ ਆ।
ਹਾਂ, ਛੋਟਾ ਐਵਾਂ। ਹਾਂਜੀ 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 ਜੀ, ਘੁੱਲੇ ਦੇ ਪਿੰਡ ਤੋਂ ਗਾਂਹ ਜੀ।
ਬਾਈ ਘੁੱਲੇ ਦੇ ਪਿੰਡੋਂ ਹੀ ਹੈ ਨਾ ਜੀ ਇੱਧਰ? ਘੁੱਲੇ ਦੇ ਪਿੰਡ ਤੋਂ ਅੱਗੇ ਆ, ਠੀਕ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਤਹਿਸੀਲ ਝਬਾਲ ਤੇ ਜ਼ਿਲ੍ਹਾ, ਤਹਿਸੀਲ ਤੇ ਜ਼ਿਲ੍ਹਾ ਆਪਣਾ ਸ਼੍ਰੀ ਤਰਨਤਾਰਨ ਸਾਹਿਬ ਹੀ ਆ।
ਦੋ, ਹਾਂਜੀ ਹਾਂਜੀ, ਦੋਵੇਂ ਤਰਨ ਤਾਰਨ ਹੀ ਆ ਜੀ।
ਠੀਕ ਹੈ, ਸ਼੍ਰੀ ਤਰਨਤਾਰਨ ਸਾਹਿਬ ਹੀ ਆ ਦੋਨੋਂ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਦੋ ਐਨੀਮਲ ਸੇਲ ਆ ਜੀ।
ਹਾਂਜੀ ਹਾਂਜੀ, ਦੋ ਕਰਨੇ ਜੀ।
ਇੱਕ niliravi ਦੀ ਆਪਾਂ ਤੁਹਾਡੇ ਬੈਕ ਸਾਈਡ ਤੇ ਖੜੀ ਆ ਵੀਰ ਜੀ, ਇਹ ਮੱਝ ਹੈਗੀ ਆ, ਤੇ ਇਹਦੇ ਬਾਰੇ ਪਹਿਲਾਂ ਇਨਫੋਰਮੇਸ਼ਨ ਲੈ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਝੋਟੀ ਆ, ਪਹਿਲਾ ਸੂਆ ਸੂਈ, ਉਹ ਵੀ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੱਸੀਏ ਵੀਰ ਜੀ ਇਹਦੇ ਬਾਰੇ ਕੀ ਡਿਟੇਲ ਹੈਗੀ ਆ?
ਇਹ ਭਾਜੀ ਦੂਜਾ ਸੂਆ ਜੀ।
ਦੂਜਾ ਸੂਆ ਜੀ, ਠੀਕ ਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਵੀਰ ਹੋ ਗਿਆ ਸੂਈ ਨੂੰ?
ਇਹਨੂੰ ਮਹੀਨੇ ਤੋਂ ਅੰਦਰ ਹੀ ਆ।
ਠੀਕ ਆ ਜੀ, ਇੱਕ ਮਹੀਨੇ ਦਾ ਜਿਹੜਾ ਅੰਦਰ ਬਾਹਰ ਸਮਾਂ ਹੋ ਗਿਆ।
ਹਾਂਜੀ।
ਤੇ ਬੱਚਾ ਵੀਰ ਇਹਦੇ ਨੀਚੇ?
ਬੱਚਾ ਹੋਵੇ ਜੀ, ਕੱਟੀ ਆ ਮਗਰ ਜੀ।
ਨੀਚੇ ਕੱਟੀ ਆ, ਠੀਕ ਹੈ ਜੀ।
ਹਾਂਜੀ, ਉਹ ਬਾਅਦ ਚ ਦਿਖਾ ਦਾਂਗੇ।
ਸੋ ਆ niliravi ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਹੈਗੀ ਆ, ਬਿਲਕੁਲ ਸਿੰਗਲ ਹੱਡੀ ਦੀ ਮੱਝ ਆ, ਤੇ ਪਿੱਠ ਪੁੱਠਾ ਜਿਹੜਾ ਤੁਸੀਂ ਬਿਲਕੁਲ ਵੇਖੋ। ਵੀਰ ਹੁਣਾਂ ਦੇ ਘਰੇ ਘਰੇਲੂ ਪਸ਼ੂ ਨੇ। ਇੱਕ ਵਾਰੀ ਮੈਂ ਪਹਿਲਾਂ ਜਿਹੜਾ ਤੁਹਾਨੂੰ ਗੌਰ ਨਾਲ ਦਿਖਾ ਦਿੰਦਾ, ਵਪਾਰੀ ਵੀਰ ਨਹੀਂ ਹੈਗੇ ਕਿ ਘਰੇਲੂ ਪਸ਼ੂ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਰੁਝਾਅ ਹੁੰਦਾ ਵੀ ਇੱਕ ਆਪਾਂ ਘਰ ਵਾਲੇ ਕਿਸੇ ਜ਼ਿਮੀਂਦਾਰ ਵੀਰ ਤੋਂ ਪਸ਼ੂ ਖਰੀਦੀਏ। ਸੋ
ਤੁਹਾਨੂੰ ਪਤਾ ਬੰਦਾ ਬੁੰਦਾ ਅੱਜ ਕੱਲ੍ਹ ਕੋਈ ਰਹਿੰਦਾ ਨਹੀਂ, ਇਹ ਕਰਕੇ ਆਪਾਂ ਸੇਲ ਇੱਕ ਦੋ ਮੈਂ ਕਰ ਦਿੰਦੇ ਆ।
ਠੀਕ ਆ, ਲੇਬਰ ਦੀ ਵੀਰ ਕਹਿੰਦਾ ਪ੍ਰੋਬਲਮ ਆ ਥੋੜ੍ਹੀ ਜਿਹੀ, ਤਾਂ ਕਰਕੇ ਦੋ ਪਸ਼ੂ, ਇਹਨਾਂ ਸਾਰੇ ਪਸ਼ੂਆਂ ਦੇ ਵਿੱਚੋਂ ਦੋ ਪਸ਼ੂ ਜਿਹੜੇ ਵਿਕਾਊ ਆ। ਤੇ ਬਾਕੀ ਵੀਰੇ niliravi ਦੀ ਮੱਝ ਹੈ ਆਪਣੇ ਘਰ ਦੀ ਏ, ਤੇ ਪਹਿਲੇ ਸੂਏ ਕੋਈ ਮਿਲਕ ਦਾ ਕਿੰਨਾ ਕੁ ਰਿਹਾ ਹੈਗਾ ਰਿਕਾਰਡ ਜੀ?
ਹਾਂ, ਹਾਂਜੀ ਹਾਂਜੀ, ਘਰ ਦੀ, ਘਰ ਦੀ ਭਾਜੀ ਪਾਲੇ। 15-16 ਕਿਲੋ ਤੇ ਚੱਲ ਗਈ ਜੀ।
ਠੀਕ ਆ, ਹੁਣ ਸਮਾਂ ਮਹੀਨਾ ਕੁ ਹੋ ਗਿਆ ਸੂਈ ਨੂੰ।
ਹਾਂਜੀ। ਹਾਂ, ਮਹੀਨਾ ਕੁ ਹੋ ਗਿਆ। ਤੁਹਾਨੂੰ ਪਤਾ ਵੀ ਇਕੱਲੇ ਬੰਦੇ ਆ, ਪੱਠਿਆਂ ਪੁੱਠਿਆਂ ਦਾ ਸੂਤਰ ਨਹੀਂ ਆਉਂਦਾ, ਉਹਨੇ ਕੁ ਪੈ ਜਾਂਦੀ ਫੇਰ ਚੋ ਲਈਦੀਆਂ।
ਹਾਂਜੀ ਜੀ।
ਹਾਂਜੀ
ਸੋ ਦੋਸਤੋ ਬਿਲਕੁਲ ਹੁਣ ਮੌਕੇ ਦਾ ਬਿਲਕੁਲ ਵੀਰ ਜੀ 10 ਕਿਲੋ ਤਿਆਰ ਹੈ ਜੀ ਹੁਣ, 10 ਕਿਲੋ ਬਿਲਕੁਲ ਦੋਸਤੋ ਰੈਡੀ ਹੈਗਾ।
ਹਾਂਜੀ ਹਾਂਜੀ, 10 ਕਿਲੋ ਜੀ।
ਤੇ ਹੁਣ ਵੀ ਤਕਰੀਬਨ ਚੁਵਾਈ ਦਾ ਜਿਹੜਾ ਸਮਾਂ ਹੈਗਾ ਸੀਗਾ। ਤੇ ਆਹ ਵੇਖੋ ਜੀ, ਬਿਲਕੁਲ ਬਿੱਲੀਆਂ ਅੱਖਾਂ, ਮੂੰਹ ਮੱਥਾ ਜਿਹੜਾ ਵੇਖੋ ਤੁਸੀਂ, ਤੇ ਖੋਲ ਕੇ ਆਪਾਂ ਤੋੜ ਕੇ ਵਿਖਾਉਣੇ ਆ।
ਬਾਕੀ ਜਾਇਜ਼
ਵੀਰ ਸ਼ਮਸ਼ੇਰ ਸਿੰਘ ਨੂੰ ਖੋਲ੍ਹਿਆ ਜੀ। ਆਹ ਦੇਖੋ ਦੋਸਤੋ, ਥਣ ਲੇਵਾ ਜਿਹੜਾ ਹੈਗਾ ਬਿਲਕੁਲ ਜਿੰਨਾ ਕੁ ਅੱਗੇ ਨੂੰ ਆ ਦੋਸਤੋ ਬਣਾ ਥਣਾ, ਓਨਾ ਕੁ ਜਿਹੜਾ ਬੈਕ ਸਾਈਡ ਨੂੰ ਵਿਖਾਉਂਦੀ ਆ।
ਬਾਕੀ ਭਲੇ ਕੋਈ ਜਨਾਨੀ ਚੋਲੇ, ਬੰਦਾ ਚੋਲੇ, ਕਿਤੇ ਔਲ ਨਹੀਂ ਮਾਸਾ ਵੀ ਕਰਦੇ।
ਠੀਕ ਆ ਜੀ।
ਹਾਂਜੀ।
ਆਹ ਵੇਖੋ ਦੋਸਤੋ, ਵਧੀਆ ਚੰਗੀ ਹੈਗੀ ਦੋਸਤੋ, ਬਣਤਰ ਵਧੀਆ ਹੈਗੀ ਆ ਮੱਝ ਦੀ। ਤਕਰੀਬਨ ਥਣ ਹਵਾਨਾ ਸਾਫ਼। ਤੇ ਚਵਾਈ ਵੀਰ ਹੋ ਗਈ ਇਹਦੀ ਕਿ ਕਰਨੀ ਹਜੇ?
ਭਾਜੀ ਹਲੇ ਕਰਨੀ ਆ ਭਾਜੀ।
ਕਰਨੀ ਆ ਚਵਾਈ। ਬਾਕੀ ਦੋ ਟਾਈਮ ਜਿਹੜੀ ਆ ਦੋਸਤੋ, ਟਾਈਮ ਟੂ ਟਾਈਮ ਤੁਸੀਂ ਚਵਾਈ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਕਰ ਸਕਦੇ ਜੀ। ਤੇ ਥਣਾਂ ਦੀ ਆਪਾਂ ਪੁੱਛ ਲੈਂਦੇ ਬਾਈ ਸ਼ਮਸ਼ੇਰ ਸਿੰਘ, ਥਣਾਂ ਥੁਣਾ ਉਹਦੇ ਕਿਵੇਂ ਵੀਰ?
ਭੂਰ ਕੋਈ ਨਹੀਂ, ਭੂਰ ਛਟਾ ਕੋਈ ਨਹੀਂ ਹੈਗਾ ਜੀ।
ਵਧੀਆ ਚਵਾਈ ਲੱਗੀ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਵੀਰ ਨੇ ਆਉਣਾ ਹੁੰਦਾ।
ਹਾਂਜੀ, ਬਹੁਤ ਪਸਮਾਨ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ।
ਠੀਕ ਆ। ਤੇ ਹੁਣ ਦੋਸਤੋ 10 ਕਿਲੋ ਦੀ ਚਵਾਈ ਬਿਲਕੁਲ ਰੈਡੀ ਹੈ ਇਸ ਦੇ ਥੱਲੇ। ਤੇ ਵੀਰ ਨੇ ਪ੍ਰੋਬਲਮ ਜਿਹੜੀ ਹੈਗੀ ਸੀ ਤੁਹਾਨੂੰ ਦੱਸਤੀ ਆ, ਮੁਸ਼ਕਲ ਵੀ ਕਈ ਵਾਰ ਲੇਬਰ ਦੀ ਕਮੀ ਹੁੰਦੀ ਆ, ਪਸ਼ੂ ਬਥੇਰੇ ਹੋਣ ਕਰਕੇ ਸਾਂਭਣ ਖੋਣੋਂ ਜਿਹੜੇ ਆ ਦੋ ਪਸ਼ੂ ਜਿਹੜੇ ਵਿਕਾਊ ਨੇ। ਤੇ ਇਸ ਤੋਂ ਬਾਅਦ ਵੀਰ ਜਿਹੜੀ ਇੱਕ ਝੋਟੀ ਹੈਗੀ ਆ ਉਹ ਵੀ ਆਪਾਂ ਕੱਢ ਲਈਏ, ਪਰ ਉਸ ਤੋਂ ਪਹਿਲਾਂ ਇੱਕ ਇਹਦਾ ਰੇਟ ਰਹਿ ਗਿਆ ਵੀਰ ਜੀ, ਰੇਟ ਜ਼ਰੂਰ ਦੱਸ ਦਈਏ।
ਹਾਂਜੀ। ਮੁੱਲ ਵੀਰ ਜੀ ਭਾਵੇਂ 75 ਕਰਾ ਲਓ, ਭਾਵੇਂ ਜਿੰਨਾ ਮਰਜ਼ੀ ਕਰਾ ਲਓ, 65,000 ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂਜੀ,
ਹਾਂਜੀ
65,000 ਦੇ ਵਿੱਚੋਂ। ਠੀਕ ਹੈ ਜੀ, 65,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋਊਗਾ, ਉਹ ਮੌਕੇ ਦੀ ਗੱਲ ਹੁੰਦੀ ਆ। ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ ਤਾਂ ਉਹ ਜ਼ਰੂਰ ਹੋ ਜਾਏਗਾ, ਜਿੰਨੀ ਵੀ ਗੁੰਜਾਇਸ਼ ਹੋਈ ਜ਼ਰੂਰ ਵੀਰ ਕੱਢ ਦਊਗਾ। ਠੀਕ ਹੈ ਜੀ। ਆਹ ਥਣ ਲੇਵਾ ਵੇਖੋ ਜੀ, ਆਹ ਲਓ ਜੀ, ਆਹ ਲਓ ਜੀ। ਠੀਕ ਹੈ ਜੀ। ਸ਼ਮਸ਼ੇਰ ਭਾਈ, ਉਹ ਦੂਜੀ ਵੀ ਜਿਹੜੀ ਝੋਟੀ ਕੱਢ ਲਈਏ ਬਾਹਰ, ਇੱਧਰ ਵਿਖਾ ਦਈਏ ਕੱਢ ਕੇ। ਸੋ ਦੋਸਤੋ ਆਨਲਾਈਨ ਸੌਦੇ ਤੋਂ ਪਹਿਲਾਂ ਇੱਕ ਵਾਰੀ ਆਪਦੇ ਵਿਜ਼ਿਟ ਕਰਕੇ ਘਰੇ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ। ਤੇ ਵੀਰ ਉਹਨਾਂ ਦੇ ਜਿਹੜੇ ਬਿਲਕੁਲ ਪਸ਼ੂ ਆ ਦੋਸਤੋ ਘਰੇਲੂ ਪਸ਼ੂ ਨੇ। ਤੇ ਕਈ ਵਾਰ ਵਪਾਰੀ ਵੀਰ ਤੋਂ ਪਸ਼ੂ ਲਿਆ ਅਬੀ ਨਬੀ ਹੋ ਸਕਦੀ ਹੈ, ਪਰ ਜਿਹੜੇ ਘਰ ਵਾਲੇ ਵੀਰ ਤੋਂ ਪਸ਼ੂ ਆਪਾਂ ਲੈ ਕੇ ਜਾਂਦੇ ਹਾਂ ਤਾਂ ਚੰਗੇ ਨਿਕਲਦੇ ਆ ਪਸ਼ੂ। ਇੱਕ ਹੋਰ ਦੋਸਤੋ ਜਿਹੜੀ ਝੋਟੀ ਆ ਦੂਜਾ ਪਹਿਲਾਂ ਨਹੀਂ ਨਾ ਵੀ ਜੀ, ਇਹ ਪਹਿਲਾਂ ਨਾ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਚੱਲ ਰਹੀ ਆ।
ਹਾਂਜੀ ਜੀ ਭਾਜੀ, ਪਹਿਲਾਂ ਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਵੀਰ ਝੋਟੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ 15 ਕੁ ਦਿਨ ਹੋਏ ਹੋਣਗੇ, 15 ਤੋਂ 20 ਦਿਨ ਹੋਏ ਹੋਣਗੇ।
ਤੇ ਬੱਚਾ ਤੁਸੀਂ ਦੱਸਿਆ ਸੀ ਮਰਿਆ ਇਹਦਾ।
ਹਾਂਜੀ ਜੀ, ਬੱਚਾ ਮਰ ਗਿਆ, ਬੂਸ਼ੀ ਸੀ ਆਪਣੇ ਤੋਂ ਤੇ ਆਪਣੇ ਤੋਂ ਫਿਰ ਉਦਾਂ ਹੀ ਗਿੱਜ ਗਈ ਆ।
ਠੀਕ ਆ ਜੀ, ਠੀਕ ਆ। ਇੱਕ ਆਰਟੀਫਿਸ਼ੀਅਲ ਜਿਹੜੀ ਦੋਸਤੋ ਬੂਛੀ ਬਣਾਈ ਸੀ ਉਹਨਾਂ ਵੀਰ ਉਹਨਾਂ ਨੇ, ਤੇ ਫਿਲਹਾਲ ਜਦੋਂ ਪਹਾੜੇ ਤੇ ਬਿਲਕੁਲ ਚੱਲ ਗਈ ਆ, ਪਹਾੜੇ ਤੇ ਇੱਕ ਗੇਜ ਪੈ ਗਈ, ਆਦਤ ਪੈ ਗਈ ਆ, ਤੇ ਫਿਲਹਾਲ ਉਹ ਹੁਣ ਬਿਲਕੁਲ ਥਾਪੀ ਤੇ ਇੱਕ ਹਿਸਾਬ ਦੀ ਲਾ ਲਓ ਵੀ ਬਿਲਕੁਲ ਥਾਪੀ ਮਾਰ ਕੇ ਥੱਲੇ ਬਹਿ ਜਾਣੇ ਵਾਲੀ ਗੱਲ ਆ।
ਧਾਰਾਂ ਦੋ ਦੋ ਧਾਰਾਂ ਮਾਰਨੀਆਂ ਜੀ।
ਠੀਕ ਹੈ। ਤੇ ਦਿਨ 15-10 ਤੇ ਸੂਈ ਨੂੰ ਜੀ,
ਹਾਂਜੀ ਜੀ, 15 ਤੋਂ 20 ਦਿਨ ਹੋ ਗਏ ਹੋਣਗੇ ਭਾਜੀ।
15 ਤੋਂ 20 ਦਿਨ ਦਾ ਸਮਾਂ ਹੋ ਗਿਆ। ਕੱਦ ਕਾਠ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਹੈ, ਵੱਡੇ ਕੱਦ ਕਾਠ ਦੇ ਵਿੱਚ ਆ, ਝੋਟੀ ਬਹੁਤ ਖੂਬਸੂਰਤ ਆ।
ਬਾਕੀ ਆਵੇ ਆਪਣੇ ਤੋਂ ਪੂਰੀ ਨਾਲ ਮਿਲਦੀ ਦੀ ਗੱਲ।
ਬਿਲਕੁਲ ਵੀਰ ਦਾ ਕੱਦ ਪੂਰਾ ਤਕਰੀਬਨ ਤੁਸੀਂ ਜਿਹੜਾ ਐਸਟੀਮੇਟ ਲਗਾ ਸਕਦੇ ਜੀ, ਦੂਰੋਂ ਨੇੜਿਓਂ ਚੱਲ ਕੇ ਆਉਣਾ। ਤੇ ਪਿੱਠ ਪੁੱਠੇ ਦੀ ਚੌੜਾਈ ਵੇਖੋ, ਬਹੁਤ ਰਾਜੀ ਝੋਟੀ ਆ ਦੋਸਤੋ। ਆਹ ਲਓ, ਥਣ ਹਵਾਨਾ ਚੰਗਾ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਮੈਂ ਬਿਆਨ ਜਿਹੜਾ ਦੋਸਤੋ ਤਾਂ ਕਰਦਾ ਪਿਆ ਕਿਉਂਕਿ ਦੂਰੋਂ ਨੇੜਿਓਂ ਜਦੋਂ ਤੁਸੀਂ ਚੱਲ ਕੇ ਆਉਣਾ ਤੇ ਤੁਹਾਨੂੰ ਸਮਝ ਵਿੱਚ ਆ ਸਕੇ ਵੀ ਇਹ ਚੀਜ਼ ਕੀ ਆ।
ਮੂੰਹ ਤੇ ਕਰ।
ਆਹ ਲਓ, ਤੇ ਖੂਬਸੂਰਤ ਹਵਾਨਾ। ਤੇ ਆਹ ਵੇਖੋ ਜੀ, ਐਨ ਨਿਖੜਵੇਂ ਥਣ ਆ ਦੋਸਤੋ। ਸਪੇਸ ਜਿਹੜੀ ਹੈਗੀ ਆ ਥਣਾਂ ਦੀ, ਉਹ ਵੀ ਬਾਕਮਾਲ ਹੈਗੀ ਆ, ਸੋਹਣੀ ਸਪੇਸ ਦੇ ਜਿਹੜੇ ਥਣ ਲੱਗੇ ਆ, ਐਨ ਮੁੱਠੀ ਵਾਲਾ ਥਣ, ਠੀਕ ਹੈ। ਆਹ ਫੇਸ ਦੀ ਕੁਆਲਿਟੀ ਵੇਖੋ। ਅੱਛਾ ਸ਼ਮਸ਼ੇਰ ਭਾਈ, ਹੁਣ ਮਿਲਕ ਵੱਲੋਂ ਕਿੰਨਾ ਕੁ ਦੁੱਧ ਚਵਾ ਰਹੀ ਹੈ?
ਦੁੱਧ ਤੇ ਵੀਰ ਜੀ ਹੈਗਾ ਸੀ 15-16 ਕਿਲੋ।
ਹਾਂਜੀ,
ਤੇ ਬੱਚਾ ਕਰਨ ਵੀ 2-1 ਦਿਨ ਇਹਨੇ ਖਰਾਬ ਕੀਤਾ ਵਾ।
ਠੀਕ ਆ।
ਤੇ ਹੁਣ ਇਹ 13 ਦੇ ਕਿਲੋ ਚੱਲਣ ਦੀ ਆ।
ਮਤਲਬ ਕਿ 13 ਕਿਲੋ।
13 ਹਲੇ, 14 ਜੇ, 12 ਜੇ। ਹਾਂਜੀ ਹਾਂਜੀ ਹਾਂ ਹਾਂ, ਐਸਟੀਮੇਟ ਆ।
ਹਾਂਜੀ, ਮਤਲਬ ਕਿ 13 ਕਿਲੋ ਦਾ ਆਪਾਂ ਐਸਟੀਮੇਟ ਰੱਖਦੇ ਹਾਂ, 13 ਕਿਲੋ ਚਵਾਓਗੇ ਤੁਸੀਂ।
ਹਾਂਜੀ ਹਾਂਜੀ, 13 ਕਿਲੋ ਚਵਾ ਦਾਂਗੇ ਜੀ।
ਠੀਕ ਆ,
ਭਲੇ ਆਨਲਾਈਨ ਕੋਈ ਵੀਰ ਚਵਾਲੇ ਔਰ ਚਵਾ ਦਾਂਗੇ।
ਠੀਕ ਆ। ਟਾਈਮ ਟੂ ਟਾਈਮ ਬੰਨ ਕੇ ਮੰਨ ਲਓ ਵੀ ਜੇ ਹੁਣ 6 ਵਜੇ ਆਨਲਾਈਨ ਵੀ 2 ਟਾਈਮ ਬੰਦਾ ਚਵਾ ਸਕਦਾ ਜੇ ਹੁਣ ਸ਼ਾਮ ਨੂੰ ਤੇ ਸਵੇਰ ਵੀ।
ਭਾਜੀ ਜਿੱਦਾਂ ਮਰਜ਼ੀ ਦੇ ਭਾਜੀ, ਆਪਣੇ ਤਿੰਨ ਟਾਈਮ ਚਵਾ ਦਿਓ, ਤੁਹਾਨੂੰ ਪਤਾ ਵੀ ਅਸੀਂ ਘਰ ਵਾਲੇ ਬੰਦੇ, ਅਸੀਂ ਕਿਹੜੀਆਂ ਵੇਚ ਦੇਣੀਆਂ ਬਾਅਦ ਚ।
ਬਿਲਕੁਲ।
ਹਾਂਜੀ ਹਾਂਜੀ,
ਸੋ ਦੋਸਤੋ, 2 ਟਾਈਮ ਦੀ ਚਵਾਈ ਵੀਰਾਂ ਦਾ ਵੀ, ਚਾਹੇ ਆਨਲਾਈਨ ਕਿਸੇ ਵੀਰ ਨੇ ਸੌਦਾ ਕਰਨਾ, ਆਨਲਾਈਨ ਚਵਾਈ ਕਰ ਲਓ।
ਕਿਉਂਕਿ ਐਡੀ ਮੱਝ ਤੁਹਾਨੂੰ ਪਤਾ ਵੀ ਮਿਲਦੀ ਵੀ ਨਹੀਂ ਗੱਡੀ ਨੇ ਕਿਤੋਂ, ਅਸੀਂ ਤੇ ਹਾਂ ਡਏ ਆ ਵੀ ਕਿ ਬੰਦਾ ਸਾਡਾ ਕੱਲ ਦਾ ਭੱਜ ਗਿਆ ਹੈਗਾ।
ਬਿਲਕੁਲ, ਨਹੀਂ ਨਹੀਂ, ਠੀਕ ਹੈ ਜੀ।
ਹਾਂਜੀ
ਸੋ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਚਵਾਈ, 2 ਟਾਈਮ ਤੁਸੀਂ ਆਨਲਾਈਨ ਵੇਖਣੀ ਚਾਹੁੰਦੇ ਹੋ, WhatsApp ਦੇ ਉੱਤੇ ਵੀਰ ਦੇ ਨਾਲ ਤੁਸੀਂ ਸੰਪਰਕ ਕਰਕੇ, WhatsApp 'ਤੇ ਕਾਲ ਕਰਕੇ, ਵੀਡੀਓ ਕਾਲ ਕਰਕੇ ਜਿਹੜੀ ਆ 2 ਟਾਈਮ ਦੀ ਚਵਾਈ ਵੇਖ ਸਕਦੇ ਹੋ ਟਾਈਮ ਟੂ ਟਾਈਮ। ਤੇ 13 ਕਿਲੋ ਵੀਰ ਕਹਿੰਦਾ ਵੀ ਹੁਣ ਕੋਈ ਵੀ ਵੀਰ ਆਉਂਦਾ, ਚਾਹੇ ਲੀਟਰ ਮਾਰ ਲਿਓ ਦੋਸਤੋ, ਕੰਡੇ ਵਾਲਾ ਦੁੱਧ ਕਹਿ ਲਓ ਵੀ ਚਵਾਈ ਤੁਸੀਂ ਆਪ ਕਰਨੀ ਹੈਗੀ ਆ, ਆਪਦੀ ਸੋਚ ਸਮਝ ਨਾਲ ਪਸ਼ੂ ਕੋਈ ਵੀ ਖਰੀਦਣਾ। ਆ ਲਓ, ਠੀਕ ਆ। ਸ਼ਮਸ਼ੇਰ ਬਾਈ, ਕਿੰਨਾ ਕੁ ਮੁੱਲ ਕੀਤਾ ਇਹਦਾ?
ਭਾਜੀ, ਮੁੱਲ ਤੇ ਭਲੇ ਦਾ 90 95 ਕਰਾ ਲਓ, 85,000 ਚ ਮਾਨਤਾਨ ਕਰਦਾ।
ਹਾਂਜੀ,
ਹਾਂ ਹਾਂਜੀ,
85,000 ਦੇ ਵਿੱਚੋਂ ਜੀ, 85,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਵੀਰ ਕਹਿੰਦਾ ਵੀ ਕਰ ਦਾਂਗੇ।
ਬਾਕੀ ਐਡੀ ਮੱਝ ਤੁਹਾਨੂੰ ਪਤਾ ਵੀ ਪਾਲਣ ਲੱਗਿਆ ਵੀ ਟਾਈਮ ਲੱਗ ਜਾਂਦਾ।
ਬਿਲਕੁਲ ਜੀ, ਆ ਲਓ, ਠੀਕ ਹੈ ਜੀ।
ਹਾਂਜੀ,
ਬਾਕੀ ਕਿਸਾਨ ਵੀਰੋ, ਗੱਲ ਇਸ ਤਰ੍ਹਾਂ ਹੈ ਵੀ ਇਹੋ ਜਿਹਾ ਪਸ਼ੂ ਲੈਣਾ ਹੋਵੇ ਤਾਂ ਤਕਰੀਬਨ ਲੱਖੋਂ ਬਾਹਰ ਵੀ ਮਿਲਦੇ ਆ, ਤੇ ਪਰ ਮੁੱਲ ਜਿਹੜਾ ਵੀਰ ਨੇ ਬਿਲਕੁਲ ਚੀਜ਼ ਦੇ ਹਿਸਾਬ ਨਾਲ ਕੀਤਾ 85,000। ਬਾਕੀ ਮੌਕੇ 'ਤੇ ਜਿਹੜਾ ਦੋਸਤੋ ਮਾਨਤਾਨ ਹੁੰਦਾ ਰਹਿੰਦਾ। ਠੀਕ ਹੈ ਜੀ। ਸ਼ਮਸ਼ੇਰ ਵੀਰੇ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਆਪਣੇ।
6241 ਜੀ।
ਹਾਂਜੀ,
ਤੇ 98 6241 69098 ਜੀ।
ਠੀਕ ਹੈ ਜੀ। ਇੱਕ ਫੇਰ ਰਿਪੀਟ ਕਰੀਏ ਵੀ ਜੀ, ਕਿੰਨਾ ਬੋਲੇ ਦੁਬਾਰਾ ਜੀ?
ਹਾਂਜੀ ਹਾਂਜੀ, ਇਹ 6241 69098।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਸ਼ਮਸ਼ੇਰ, ਤੇ ਦੋ ਐਨੀਮਲ ਆ ਜਿਹੜੇ ਦੋਸਤੋ ਘਰੇਲੂ ਘਰ ਦੇ ਪਸ਼ੂ ਆ, ਦੋਵੇਂ ਵਿਕਾਊ ਨੇ। ਇੱਕ ਤੁਹਾਨੂੰ ਆਪਾਂ ਦੂਜੇ ਸੂਬੇ ਸੂਈ ਹੋਈ niliravi ਦੀ ਝੋਟੀ ਵਿਖਾਈ ਆ, ਤੇ ਇੱਕ ਪਹਿਲਾਂ ਭਰੂਣ ਜਿਹੜੀ ਆ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਚੱਲ ਰਹੀ, ਇਹ ਝੋਟੀ ਦਿਖਾਈ ਆ ਬਿਨ ਬੱਚੇ ਤੋਂ, ਬਿਲਕੁਲ ਰੈਡੀ, ਜਿਹੜਾ 13 ਕਿਲੋ ਨੈਟ ਦੁੱਧ ਤੋਲਮਾ ਇਸ ਦੇ ਥੱਲੇ ਹੈਗਾ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਹੋਰ ਬਾਈ ਸ਼ਮਸ਼ੇਰ, ਇਸ ਤੋਂ ਇਲਾਵਾ ਕੁਝ ਕਹਿਣਾ?
ਉਹਦਾ ਤਾਂ ਕੱਟੀ ਵੀ ਮਿਣੀ ਹੈਗੀ ਆ ਤੇ ਅਸੀਂ ਕਹਿੰਦੇ ਵੀ 2 ਨੰਬਰ ਵਾਲੇ ਨੂੰ ਕੀ ਦੇਣੀ ਆ।
ਅੱਛਾ ਜੀ, ਉਹਦੇ ਬਾਰੇ ਦੱਸ ਦਈਏ ਜੀ।
ਹਾਂਜੀ ਹਾਂਜੀ,
ਆਜੋ। ਕਿੰਨੇ ਕੁ ਚਿਰ ਦੀ ਉਮਰ ਹੋ ਗਈ ਇਸ ਕੱਟੀ ਦੀ ਵੀਰ?
ਉਮਰ ਤਾਂ ਭਾਜੀ 1.5 ਕੁ ਸਾਲ ਹੋਣੀ ਇਹਦੀ।
1.5 ਸਾਲ ਦੀ ਹੈ।
1.5 ਸਾਲ ਤੋਂ ਥੱਲੇ ਹੋ ਗਏ ਇੰਨੀ ਤੁਹਾਨੂੰ ਪਤਾ ਨੌਲੇਜ ਨਹੀਂ ਕਰੀਦੀ।
ਹਾਂ ਹਾਂ ਹਿੱਲਦੇ ਹੁਣ ਸਿੰਘ।
ਇਹ ਵੀ ਹੈਗੀ ਮੀਣੀ ਜੇ। ਆਵੇ ਸਿੰਘ ਹਿਲਦੇ ਆ ਜੀ।
ਅੱਛਾ ਅੱਛਾ, ਠੀਕ ਆ ਠੀਕ ਆ। ਮੀਣੀ ਕੱਟੀ ਆ ਦੋਸਤੋ ਵੀਰ ਦੇ ਕੋਲ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਤੇ 1.5 ਸਾਲ ਦੀ ਵੀਰ ਕਹਿੰਦਾ ਉਮਰ ਹੋ ਗਈ ਆ। ਤੇ ਥੋੜਾ ਕੱਦ ਕਾਠੀ ਘੱਟ ਕੀਤਾ ਕਿ ਸੇਵਾ ਸਾਂਭ ਤੋਂ ਥੋੜਾ ਜਿਹਾ?
ਨਹੀਂ ਭਾਜੀ, ਤੁਹਾਨੂੰ ਪਤਾ ਵੀ ਇਦਾਂ ਹੀ ਹੁਣ ਪੱਠਿਆਂ ਨੂੰ ਚੱਲ ਜੇ, ਮਗਰ ਨਹੀਂ ਹੁੰਦਾ ਕੋਈ ਵੀ ਪੱਠੇ ਪਾਉਣੇ ਕਿ ਪੈਲੀ ਆਪਣੇ ਠੇਕੇ ਤੇ ਇੱਕ ਲਈ ਆ ਵਾਹਵਾ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ, ਨਾਲ ਦੇ ਨੂੰ ਤੁਸੀਂ ਵੇਖਿਆ ਨਾਲ ਦਾ।
ਹਾਂ ਬਿਲਕੁਲ। ਤੇ ਮਾਂ ਦਾ ਦੁੱਧ ਵੀਰ ਜੀ ਇਹਦਾ ਕੱਟੀ ਦਾ ਕਿੰਨਾ ਕੁ ਸੀਗਾ?
ਹਾਂਜੀ ਹਾਂਜੀ। ਇਹਦਾ ਵੀਰ ਜੀ ਹੋਣਾ 15-16 ਕਿਲੋ ਜੀ।
ਉਹ ਵੀ ਆਪਣੇ ਘਰੇ ਮਾਂ ਇਹਦੀ ਹੈਗੀ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ, ਉਹ ਜ਼ਰੂਰ, ਠੀਕ ਆ, ਉਹ ਜ਼ਰੂਰ ਦਿਖਾ ਦਿਓ ਕਿਸੇ ਵੀਰ ਨੇ ਵੇਖਣੀ ਚਾਹੀ ਹੋਵੇ।
ਉਹ ਦੂਜੀਆਂ ਵੱਜੀਆਂ ਜੀ। ਹਾਂਜੀ ਹਾਂਜੀ। ਬਾਕੀ ਮੁੱਲ ਇਹਦਾ ਉਦੋਂ ਦੱਸਦਾ ਜਦੋਂ ਕੋਈ ਇਹਦੀ ਸਲਾਹ ਹੋਊਗੀ ਕਿਸੇ ਦੀ ਲੈਣ ਦੀ।
ਠੀਕ ਆ ਜੀ।
ਹਾਂ ਹਾਂਜੀ।
ਸੋ ਦੋਸਤੋ ਜਦੋਂ ਤੁਹਾਡੀ ਸਲਾਹ ਹੋਈ ਵੀ ਆਪਾਂ ਕੱਟੀ ਲੈਣੀ ਆ, ਮੀਣੀ ਆ, ਸਿੰਗ ਹਿੱਲਦੇ, ਬਾਈ ਸ਼ਮਸ਼ੇਰ ਲਾ ਕੇ ਦਿਖਾਇਓ ਮਾੜਾ ਜਿਹਾ।
ਆਵੋ ਜੀ, ਆਵੋ ਜੀ।
ਆਹ ਦੇਖੋ ਸਿੰਗ ਹਿੱਲਦੇ ਆ, ਤੇ ਜੇ ਸਿੰਗ ਨਾ ਹਿੱਲਦੇ ਹੁਣ ਤਾਂ ਦੋਸਤੋ ਮੀਣੀ ਵੀ ਨਹੀਂ ਕਿਹਾ ਜਾਂਦਾ ਕਿਸੇ ਝੋਟੀ ਨੂੰ, ਮੱਝ ਨੂੰ। ਤੇ ਕੱਟੀ ਦੇ ਸਿੰਗ ਹਿੱਲਦੇ ਆ ਪ੍ਰੋਪਰ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ, ਸ਼ੌਕੀਨ ਵੀਰ ਹੁੰਦੇ ਆ ਵੀ ਸਿੰਗ ਹਿੱਲਦੀ ਕੱਟੀ ਝੋਟੀ ਚਾਹੀਦੀ ਆ। ਠੀਕ ਹੈ ਜੀ, ਤੁਸੀਂ ਆਪਦੀ ਰੀਝ ਸ਼ੌਂਕ ਜ਼ਰੂਰ ਪੂਰਾ ਕਰ ਸਕਦੇ ਜੇ। ਬਾਈ ਸ਼ਮਸ਼ੇਰ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲ ਰਹੇ ਨੇ। ਠੀਕ ਹੈ ਜੀ, ਮੁੱਲ ਜਿਹੜਾ ਖਾਸ ਤੌਰ ਤੇ ਫੋਨ ਤੇ ਕੀਤਾ ਜਾਵੇਗਾ, ਜਿਸ ਵੀ ਕਿਸਾਨ ਵੀਰ ਨੇ ਖਾਸ ਤੌਰ ਤੇ ਲੈਣੀ ਹੋਈ, ਖਰੀਦਣੀ ਹੋਈ। ਠੀਕ ਆ, ਬਾਕੀ ਦੋ ਐਨੀਮਲ ਤੁਹਾਨੂੰ ਇਹ ਦਿਖਾਏ ਆ, ਇੱਕ ਕੱਟੀ ਦਿਖਾਈ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।